हेलो।
बोलिए वृंदावन बिहारी लाल की जय। जैसे कि आप सभी को पता है कि कोई भी उत्सव हो, कोई भी प्रोग्राम हो और कहीं भी हो, Mohali जिले में, पंजाब में हमारे एमएलए साहब Kulwant Singh ji, जो कि आज Janamashtmi के पर्व पर बाबा बाल भारती मंदिर में पधारे हैं, हम सभी के सहयोगी, हर एक के दिल की धड़कन को समझने वाले Kulwant Singh MLA जी हमारे बीच में हैं।
Janamashtmi ਦੇ ਮੌਕੇ ਦੇ ਉੱਤੇ ਬਾਬਾ ਬਾਲ ਭਾਰਤੀ ਜੀ ਸਮਾਧ, ਪ੍ਰਾਚੀਨ ਸ਼ਿਵ ਮੰਦਿਰ, ਮਟੌਰ, ਸੈਕਟਰ ਇਕਹੱਤਰ Mohali ਵਿਖੇ ਵਿਧਾਇਕ Kulwant Singh ਵੱਲੋਂ ਖਾਸ ਤੌਰ ਤੇ ਪਹੁੰਚ ਕੇ ਕ੍ਰਿਸ਼ਨਾ ਨੂੰ ਤੇ ਰਾਧਾ ਨੂੰ ਝੂਲਾ ਝੁਲਾਇਆ ਗਿਆ।
ਪਵਿੱਤਰ ਦਿਹਾੜਾ Janamashtmi ਦਾ ਤਿਉਹਾਰ, ਜਿਹੜਾ ਕਿ ਪੂਰੇ ਹਿੰਦੁਸਤਾਨ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਉਸ ਵਕਤ ਅਵਤਾਰ ਧਾਰਿਆ ਜਦੋਂ ਦੁਨੀਆ ਤਪ ਰਹੀ ਸੀ ਔਰ ਪਾਪ ਦਾ ਬੋਲਬਾਲਾ ਸੀ, ਕਿਸੇ ਦੀ ਸੁਣਵਾਈ ਨਹੀਂ ਸੀ ਹੋ ਰਹੀ, ਕਿਸੇ ਨੂੰ ਇਨਸਾਫ ਨਹੀਂ ਸੀ ਮਿਲ ਰਿਹਾ, ਤੇ ਉਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਅਵਤਾਰ ਧਾਰ ਕੇ ਪਾਪ ਦਾ ਨਾਸ਼ ਕੀਤਾ ਤੇ ਇਸ ਧਰਤੀ ਤੋਂ ਜਿਹੜਾ ਪਾਪ ਦਾ ਨਾਸ਼ ਕਰਕੇ ਜਿਹੜਾ ਪਾਪ ਦਾ ਵਜਨ ਸੀ ਵੱਧ ਚੁੱਕਿਆ ਸੀ, ਉਹਨੂੰ ਉਤਾਰਿਆ। ਅੱਜ ਦੇ ਦਿਨ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਨਾਲ ਹੀ ਮੈਂ ਕਾਮਨਾ ਕਰਦਾ ਹਾਂ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਤੁਹਾਡੀਆਂ ਸਾਰੀ ਮਨੋਕਾਮਨਾ ਜਿਹੜੀਆਂ ਉਹ ਪੂਰੀਆਂ ਕਰਨ, ਜਿਹੜੀਆਂ ਜਿਹੜੀਆਂ ਤੁਸੀਂ ਲੈ ਕੇ ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ ਦੇ ਵਿੱਚ ਆਏ ਹੋ, ਤੁਹਾਡੀਆਂ ਸਾਰੇ ਮਨੋਕਾਮਨਾ ਪੂਰੀਆਂ ਹੋਣ, ਇਹ ਮੇਰੀ ਅਰਦਾਸ ਹੈ। ਇੱਕ ਵਾਰੀ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਮੈਂ ਤਰਲੋਚਨ ਜੀ ਦਾ, ਬੀਬੀ ਜੀ ਉਹਨਾਂ ਦਾ, ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ। ਮਟੌਰ ਦਾ ਹਮੇਸ਼ਾ ਹੀ ਮੈਨੂੰ ਮਾਣ ਦਿੱਤਾ। ਮਾਸਟਰ ਜੀ ਖੜੇ ਨੇ, ਮਟੌਰ ਪਿੰਡ ਦੇ ਵਿੱਚ ਮੇਰਾ ਆਪਣਾ ਹੀ ਪਿੰਡ ਆ, ਮੈਂ ਇੱਥੇ ਹੀ ਜੁੱਤਿਆ, ਇੱਥੋਂ ਹੀ ਸਾਰਾ ਕੁਝ ਮੈਨੂੰ ਮਿਲਿਆ ਤੇ ਮੈਨੂੰ ਹਮੇਸ਼ਾ ਹੀ ਮਾਣ ਦਿੱਤਾ। ਮੈਂ ਸਾਰੇ ਹੀ ਕਮੇਟੀ ਸਮੇਤ ਮਟੌਰ ਵਾਸੀਆਂ ਦਾ ਪੂਰਾ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਮਾਣ ਦਿੱਤਾ, ਅੱਜ ਵੀ ਉਸੇ ਤਰੀਕੇ ਦੇ ਨਾਲ ਮੈਨੂੰ ਮਾਣ ਦੇ ਕੇ ਇੱਥੇ ਬੁਲਾਇਆ ਤੇ ਸਨਮਾਨ ਵੀ ਮੇਰਾ ਕੀਤਾ ਤੇ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ ਦੇ ਵਿੱਚ ਬੈਠਣ ਦਾ ਮੈਨੂੰ ਮੌਕਾ ਵੀ ਬਖਸ਼ਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰੀ ਫੇਰ ਮੈਂ ਤੁਹਾਨੂੰ ਆਪਣੇ ਵੱਲੋਂ ਸਾਰਿਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ।
ਆਈ ਹੋਈ ਸੰਗਤ ਵੱਲੋਂ ਅਸੀਂ ਤਹਿ ਦਿਲੋਂ ਕੁਲਵੰਤ ਸਿੰਘ ਜੀ ਦੇ ਤੇ ਇਹਨਾਂ ਦੇ ਸਹਿਯੋਗੀਆਂ ਦੇ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਕੀਮਤੀ ਸਮਾਂ ਆਪਣਾ ਰੱਖਦੇ ਹੋਏ ਵੀ ਸਾਡੇ ਇਸ ਮੰਦਰ ਦੇ ਵਿੱਚ ਵਿਰਾਜਮਾਨ ਹੋ ਕੇ ਸਾਡੇ ਦਿਲ ਨੂੰ ਹੌਸਲਾ ਅਫਜ਼ਾਈ ਕੀਤੀ। ਅਸੀਂ ਕਹਿੰਦੇ ਹਾਂ ਵੀ ਇਸੇ ਤਰ੍ਹਾਂ ਹੀ ਬਰਕਰਾਰ ਰਹਿਣ ਤੇ ਹਰ ਦਿਲ ਦੀ ਧੜਕਣ ਨੂੰ ਸੁਣਦੇ ਰਹਿਣ, ਤਾਂ ਕਿ ਅਸੀਂ ਵੀ ਆਪਣਾ ਦੁੱਖ ਸੁੱਖ ਫੋਲਦੇ ਰਹੀਏ। ਬੋਲੀਏ ਵਰਿੰਦਾਵਨ ਬਿਹਾਰੀ ਲਾਲ ਕੀ।